ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਸੋਨੂ ਜਾਂਸਲਾ ਤੇ ਤੁਸੀਂ ਦੇਖ ਰਹੇ ਹੋ Freedom TV। ਅਕਸਰ ਦੇਖਿਆ ਜਾਂਦਾ ਹੈ ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਐਦਾਂ ਦੀ ਵਾਰਦਾਤਾਂ ਹੁੰਦੀਆਂ ਨੇ, ਜਿੱਦਾਂ ਚੋਰੀ ਦੀ ਗੱਲ ਕਰ ਲਈਏ, ਕੁੱਟਮਾਰ ਦੀ ਗੱਲ ਕਰ ਲਈਏ ਜਾਂ ਲੁੱਟ ਖੋਹ ਦੀ ਗੱਲ ਕਰ ਲਈਏ। ਪਰ ਕਹਿੰਦੇ ਨੇ ਕਿ ਬਹੁਤ ਸਾਰੇ ਲੋਕ ਇਹ ਗੱਲਾਂ ਕਰਦੇ ਨੇ ਕਿ ਪੰਜਾਬ ਪੁਲਿਸ ਆਪਣਾ ਕੰਮ ਵਧੀਆ ਤਰੀਕੇ ਨਾਲ ਨਹੀਂ ਕਰਦੀ। ਪਰ ਤੁਹਾਨੂੰ ਦੱਸ ਦਈਏ ਕਿ ਇੱਕ ਹਲਕਾ ਰਾਜਪੁਰਾ ਕਿ ਇੱਕ ਐਦਾਂ ਦਾ ਸ਼ਹਿਰ ਜਿੱਥੇ ਕੋਈ ਵੀ ਕ੍ਰਾਈਮ ਹੁੰਦਾ ਹੈ, ਤਾਂ ਹੁਣ ਐਦਾਂ ਦੇ ਚਾਂਸ ਹੋਏ ਨੇ ਕਿ 24 ਘੰਟਿਆਂ ਦੇ ਵਿੱਚ, ਕੁਝ ਘੰਟਿਆਂ ਦੇ ਵਿੱਚ ਪੁਲਿਸ ਨੇ ਉਹਨਾਂ ਮੁਜਰਿਮਾਂ ਨੂੰ ਗ੍ਰਿਫਤਾਰ ਕੀਤਾ ਤੇ ਜੇਲ੍ਹ ਦੇ ਵਿੱਚ ਡੱਕ ਦਿੱਤਾ। ਸੋ ਇਸ ਸਮੇਂ ਬੈਠੇ ਹੋਏ ਹਾਂ ਅਸੀਂ ਸਦਰ ਥਾਣਾ ਦੇ ਵਿੱਚ, ਜਿੱਥੇ ਆਪਾਂ ਪਹਿਲਾਂ ਲੁੱਟ ਖੋਹ ਦੀ ਗੱਲ ਕਰ ਲਈਏ ਤਾਂ ਇੱਕ ਜਤਿੰਦਰ ਕੇਸ ਦੇ ਵਿੱਚ ਵੀ ਜਿਸ ਟਾਈਮ ਉਹਨਾਂ ਦੇ ਨਾਲ ਕੁੱਟਮਾਰ ਹੋਈ ਸੀ, 24 ਘੰਟਿਆਂ ਦੇ ਵਿੱਚ ਮੁਜਰਿਮਾਂ ਨੂੰ ਗ੍ਰਿਫਤਾਰ ਕੀਤਾ ਤੇ ਜੇਲ੍ਹ ਦੇ ਵਿੱਚ ਪਹੁੰਚਾ ਦਿੱਤਾ। ਤੇ ਉਸ ਤੋਂ ਬਾਅਦ ਅਗਰ ਗੱਲ ਕਰ ਲਈਏ ਤਾਂ ਇੱਕ ਵਾਰਦਾਤ ਇਦਾਂ ਦੀ ਸੀ ਕਿ ਜਿਹੜੇ ਟੈਂਪੂ ਵਾਲੇ ਨੂੰ ਬੰਦੂਕ ਦੀ ਨੋਕ ਤੇ ਟੈਂਪੂ ਖੋਹ ਲਿੱਤਾ ਤੇ ਉਸ ਤੋਂ ਬਾਅਦ ਵੀ 24 ਘੰਟੇ ਦੇ ਵਿੱਚ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ। ਸੋ ਇੱਕ ਕੇਸ ਹੋਰ ਆਇਆ ਜਿਸ ਦੇ ਵਿੱਚ 8 ਤਰੀਕ ਨੂੰ ਇੱਕ ਗੱਡੀ ਲੁੱਟੀ ਸੀ, ਸੋ ਉਹ ਵੀ ਪੁਲਿਸ ਨੇ ਕੇਸ ਸੋਲਵ ਕਰ ਲਿੱਤਾ ਹੋਇਆ। ਸੋ ਸਾਡੇ ਨਾਲ ਥਾਣਾ ਇੰਚਾਰਜ ਗੁਰਮੁਖ ਸਿੰਘ ਜੀ ਸਾਡੇ ਨਾਲ ਨੇ ਔਰ ਉਹਨਾਂ ਦੇ ਸਾਥੀ ਮੌਜੂਦ ਨੇ। ਸੋ ਇਸ ਕੇਸ ਬਾਰੇ ਜਾਣਕਾਰੀ ਲਵਾਂਗੇ ਕਿ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਔਰ ਜਿਹੜਾ ਹੁਣ ਗੱਡੀ ਦਾ ਕੇਸ ਹੈ ਉਹਦੇ ਬਾਰੇ ਵੀ ਆਪਾਂ ਚਰਚਾ ਕਰਦੇ ਹਾਂ। ਸੋ ਸਵਾਗਤ ਕਰਦੇ ਹਾਂ ਗੁਰਸੇਵਕ ਸਿੰਘ ਦਾ। ਸਤਿ ਸ਼੍ਰੀ ਅਕਾਲ ਜੀ।
Thank you ਜੀ, thank you.
Sir, ਕੀ ਕਹਿਣਾ ਚਾਹੋਗੇ ਕਿ ਬਹੁਤ ਵਧੀਆ ਤੁਸੀਂ ਕੰਮ ਕਰ ਰਹੇ ਹੋ ਰਾਜਪੁਰਾ ਹਲਕੇ ਦੇ ਵਿੱਚ, ਜਿਸ ਤਰ੍ਹਾਂ ਕਿ ਚੋਰੀਆਂ ਹੁੰਦੀਆਂ ਨੇ, ਡਾਕੇ ਹੁੰਦੇ ਨੇ ਤੇ ਮੁਜਰਿਮ ਇਦਾਂ ਦੇ, ਪਰ ਤੁਸੀਂ ਵਧੀਆ ਪੰਜਾਬ ਪੁਲਿਸ ਕੰਮ ਕਰ ਰਹੀ ਹੈ, ਤੁਹਾਡੇ ਵੱਲੋਂ ਕਿਸ ਤਰ੍ਹਾਂ ਦੇਖਦੇ ਹੋ ਕਿ ਜਿਹੜਾ ਹੁਣ ਗੱਡੀ ਦਾ ਮਸਲਾ ਵੀ ਇਹ ਵੀ ਹੱਲ ਹੋ ਗਿਆ?
ਜੀ, ਸਾਡੇ ਕੋਲ ਇੱਕ 5 ਤਰੀਕ ਨੂੰ ਇੱਕ ਇਨਸੀਡੈਂਟ ਰਿਪੋਰਟ ਹੋਇਆ ਸੀ, ਜਿਹਦੇ ਵਿੱਚ ਸਾਡੇ ਕੋਲੇ ਮਲਿਕ, ਜਿਹੜੇ ਕਿ ਜੀਰਕਪੁਰ ਦੇ ਰਹਿਣ ਵਾਲੇ ਆ, ਉਹਨਾਂ ਨੇ ਇੱਕ ਸਾਡੇ ਕੋਲ ਇੱਕ ਕੰਪਲੇਂਟ ਦਰਜ ਕਰਵਾਈ ਸੀ ਕਿ ਉਹਨਾਂ ਦਾ ਜਿਹੜਾ ਡਰਾਈਵਰ ਆ, ਇੱਕ ਨਾਗਾਲੈਂਡ ਨੰਬਰ ਗੱਡੀ 2762 ਟਾਟਾ ਦੀ, ਤੇ ਉਹ ਜੀਰਕਪੁਰ ਤੋਂ ਰਾਏਪੁਰਾ ਸਾਈਡ ਆ ਰਹੇ ਸੀ, ਤਾਂ ਜਦੋਂ ਆਲਮਪੁਰ ਕੱਟ ਦੇ ਨੇੜੇ ਪਹੁੰਚੇ ਤਾਂ ਇੱਕ ਗੱਡੀ ਨੇ, ਜਿਹਦੇ ਵਿੱਚ ਤਿੰਨ ਬੰਦੇ ਸਵਾਰ ਸੀ, ਉਹਨਾਂ ਨੇ ਆ ਕੇ ਗੱਡੀ ਦੇ ਟਰੱਕ ਦੇ ਅੱਗੇ ਆਪਣੀ ਕਾਰ ਰੋਕ ਕੇ ਤੇ ਉਹ ਗੱਡੀ ਖੋਹ ਕੇ ਲੈ ਗਏ, ਜਿਹਦੇ 'ਤੇ ਅਸੀਂ ਤੁਰੰਤ ਜਿਹੜਾ ਇੱਥੇ ਪਰਚਾ ਦਰਜ ਕਰਦੇ ਹੋਏ 85 ਨੰਬਰ ਜਿਹੜਾ 85 ਨੰਬਰ FIR ਸਦਰ ਰਾਏਪੁਰ ਦੀ ਦਰਜ ਕੀਤੀ। ਦਰਜ ਕਰਕੇ ਅਸੀਂ ਟੈਕਨੀਕਲੀ ਆਪਣੇ ਤੌਰ 'ਤੇ ਜਿਹੜੀ ਪੁੱਛ ਪੜਤਾਲ ਕਰਨ 'ਤੇ ਅਸੀਂ ਇਹਦੇ 'ਚ ਇੱਕ ਗੱਡੀ ਨੰਬਰ ਟਰੇਸ ਕੀਤੀ, ਦਿੱਲੀ ਨੰਬਰ 9CAN 1652। ਤਾਂ ਉਹਦੇ ਐਡਰੈਸ 'ਤੇ ਅਸੀਂ ਇਹਦੇ 'ਚ ਮਨਜੀਤ ਸਿੰਘ ਸਨ ਆਫ ਧਰਮਵੀਰ, ਜਿਹੜੇ ਕਿ ਬਜਗੇੜਾ ਗੁੜਗਾਉਂ ਹਰਿਆਣਾ ਦੇ ਰਹਿਣ ਵਾਲੇ ਸੀ। ਜੀ। ਤੇ ਸਾਡੀ ਤਫਤੀਸ਼ ਦੇ ਵਿੱਚ ਅਸੀਂ ਉਸ ਤੋਂ ਬਾਅਦ ਜਦੋਂ ਤਹਿਕੀਕਾਤ ਕੀਤੀ ਤਾਂ ਅਸੀਂ ਸਾਡੀ ਜਿਹੜੀ ਪੁਲਿਸ ਪਾਰਟੀ ਨੇ ਜਾ ਕੇ ਗੁੜਗਾਉਂ, ਪਾਲਮ ਵਿਹਾਰ ਫੇਜ਼ 2 ਗੁੜਗਾਉਂ, ਉੱਥੋਂ ਜਾ ਕੇ ਮਨਜੀਤ ਸਿੰਘ ਨੂੰ ਰਾਉਂਡ ਅਪ ਕੀਤਾ। ਮਨਜੀਤ ਸਿੰਘ ਨੂੰ ਰਾਉਂਡ ਅਪ ਕਰਕੇ ਉਹਨਾਂ ਦੇ ਕਬਜ਼ੇ ਦੇ ਵਿੱਚੋਂ ਜਿਹੜਾ ਨਾਗਾਲੈਂਡ ਨੰਬਰ ਟਰੱਕ ਸੀ 2762, ਉਹ ਰਿਕਵਰ ਕੀਤਾ ਤੇ ਉਹ ਰਿਕਵਰ ਕਰਕੇ ਅਸੀਂ ਇਹਨਾਂ ਦੀ 23/8 ਨੂੰ ਅਰੈਸਟ ਪਾਈ ਆ। ਉਸ ਤੋਂ ਬਾਅਦ ਇਹ ਸਾਡੇ ਕੋਲੇ ਹੁਣ ਰਿਮਾਂਡ ਤੇ ਚੱਲ ਰਹੇ ਨੇ।
ਅੱਛਾ, ਤੇ ਜਿਨ੍ਹਾਂ ਸਰ ਬੈਠੇ ਨੇ ਨਾਲ ਤੁਹਾਡੇ ਸਾਥੀ ਬੈਠੇ ਨੇ, ਕਿੰਨੀਆਂ ਕੁ ਪ੍ਰੋਬਲਮਾਂ ਦਾ ਸਾਹਮਣਾ ਕਰਨਾ ਪੈਂਦਾ? ਕਿਉਂਕਿ ਹਾਲਾਂਕਿ ਬਹੁਤ ਸਾਰੇ ਲੋਕ ਇਦਾਂ ਦੇ ਗੱਲਾਂ ਵੀ ਕਰਦੇ ਨੇ ਕਿ ਅਦਰ ਪਾਰਟੀਆਂ ਦੀ ਆਪਾਂ ਕਰ ਲਈਏ, ਲੋਕਾਂ ਦੀ ਗੱਲ ਕਰ ਲਈਏ, ਕਹਿੰਦੇ ਕਿ ਪੰਜਾਬ ਪੁਲਿਸ ਵੀ ਕੰਮ ਘੱਟ ਕਰਦੀ ਹੈ, ਪਰ ਤੁਹਾਡੇ ਤੋਂ ਦੇਖਿਆ ਕਿ ਆਪਾਂ ਕਿਸ ਤਰੀਕੇ ਦੇ ਨਾਲ ਵਧੀਆ ਤਰੀਕੇ ਨਾਲ ਕੰਮ ਹੋ ਰਹੇ ਨੇ, ਚਾਹੇ ਨਸ਼ਿਆਂ ਨੂੰ ਲੈ ਕੇ ਗੱਲ ਕਰ ਲਈਏ, ਚੋਰੀ ਦੀ ਗੱਲ ਕਰ ਲਈਏ, ਇਹ ਵੀ ਕੇਸ ਜਿਹੜਾ ਸੋਲਵ ਹੋ ਗਿਆ, ਪਰ ਬਹੁਤ ਸਾਰੇ ਲੋਕ ਗੱਲਾਂ ਹਜੇ ਵੀ ਕਰੀ ਜਾਂਦੇ ਨੇ।
ਨਹੀਂ, ਹਮੇਸ਼ਾ ਜਿਹੜੀ ਪਟਿਆਲਾ ਪੁਲਿਸ ਹੈ, ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਵਰੁਣ ਸ਼ਰਮਾ ਜੀ ਆਈਪੀਐਸ ਤੇ ਸਾਡੇ ਡੀਆਈਜੀ ਸਾਹਿਬ ਜਿਹੜੇ ਪਟਿਆਲਾ ਰੇਂਜ ਦੇ ਆ, ਸ਼੍ਰੀ ਕੁਲਦੀਪ ਸਿੰਘ ਚਾਹਲ ਜੀ, ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਤੇ ਜਿਹੜੀ ਪਟਿਆਲਾ ਪੁਲਿਸ ਹਮੇਸ਼ਾ ਹੀ ਜਿਹੜਾ 101% ਜਿਹੜਾ ਆਪਣਾ ਕੰਮ ਕਰ ਰਹੀ ਹੈ ਜੀ।
ਜੀ। ਅੱਛਾ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇਸ ਕੇਸ ਦੇ ਵਿੱਚ ਕਿੰਨੀ ਕੁ ਪਰੇਸ਼ਾਨੀ ਆਈ ਹੈ ਗੱਡੀਆਂ ਦੇ ਉਸ ਨੂੰ ਰਿਕਵਰੀ ਕਰਨ ਦੇ ਵਿੱਚ, ਜਿਹੜੇ ਮੁਜਰਿਮ ਫੜੇ ਗਏ ਨੇ ਹੁਣ?
ਸਰ, ਪਰੇਸ਼ਾਨੀ ਤਾਂ ਆਉਂਦੀ ਹੈ। ਮੈਂ ਇਸ ਇੰਚਾਰਜ ਚੌਂਕੀ ਜਨਸੂਆ ਸੂਬਾ ਸਿੰਘ ਤੇ ਸਰ ਇੱਦਾਂ ਵੀ ਅਸੀਂ ਟੈਕਨੀਕ ਜਦੋਂ ਇਹ ਵਾਰਦਾਤ ਹੋਈ ਰਾਤ 2:30 ਵਜੇ ਸਾਨੂੰ ਕੰਟਰੋਲ ਤੋਂ ਮੈਸੇਜ ਆਇਆ, ਮੈਂ ਤੇ ਮੇਰੇ ਸਰ ਉਸੇ ਟਾਈਮ ਅਸੀਂ ਮੌਕੇ 'ਤੇ ਪਹੁੰਚ ਜਾਂਦੇ ਹਾਂ। ਮੌਕੇ 'ਤੇ ਜਾ ਕੇ ਅਸੀਂ ਸਾਰੀ ਸਿਸਟਮ ਜਦੋਂ ਚੈੱਕ ਕੀਤੇ, ਹੌਲੀ ਹੌਲੀ ਸਾਨੂੰ ਇੱਕ ਚੀਜ਼ 'ਤੇ ਇੱਕ ਨੰਬਰ ਕੈਮਰੇ 'ਚ ਮਿਲ ਗਿਆ ਕਾਰ ਦਾ। ਕਾਰ ਦੇ ਕੈਮਰੇ 'ਚੋਂ ਨੰਬਰ ਟਰੇਸ ਕਰਨ ਤੋਂ ਫਿਰ ਅਸੀਂ ਇਹਨਾਂ ਦਾ ਐਡਰੈਸ ਕਢਾ ਲਿਆ, ਜੋ ਬੰਦੇ ਗੜਗਾਵੇਂ ਦੇ ਸੀ। ਗੜਗਾਵੇਂ ਦੇ ਬੰਦਿਆਂ ਦਾ ਫਿਰ ਅਸੀਂ FIR lodge ਕਰਕੇ ਫਿਰ ਉਹਨਾਂ ਨੂੰ ਬੜੀ ਡੂੰਘਾਈ 'ਚ ਜਾ ਕੇ ਮੈਂ ਗੜਗਾਵੇਂ ਆਪਦੇ ਸੈੱਲ ਲਾ ਕੇ ਫਿਰ ਅਸੀਂ ਇਹਨਾਂ ਨੂੰ ਟਰੇਸ ਕੀਤਾ ਉੱਥੋਂ। ਫਿਰ ਹਾਂ, ਜਿਹੜੇ ਵੈਸੇ ਸਾਡੇ ਮੇਰੇ ਤਿੰਨ ਚੌਂਕੀ ਦੇ ਇਲਾਕੇ 'ਚ ਤਿੰਨ ਚਾਰ ਵਾਰਦਾਤਾਂ ਹੋਈਆਂ, ਫਿਰ ਮੈਂ ਤਾਂ 24 ਘੰਟਿਆਂ ਦੇ ਵਿੱਚ ਹੀ ਅਸੀਂ ਮੇਰੇ SHO ਸਾਹਿਬ, ਸਾਡੇ ਸੀਨੀਅਰ ਅਫਸਰਾਂ ਦੇ ਹੁਕਮਾਂ ਮੁਤਾਬਕ ਅਸੀਂ ਪੂਰੀ ਤਨਦੇਹੀ ਨਾਲ ਆਪਣੀ ਮਿਹਨਤ ਕੀਤੀ ਔਰ ਅਸੀਂ ਨਾਲ ਦੀ ਨਾਲ ਰਿਕਵਰ ਕਰਾਈਆਂ ਸਾਰੀਆਂ ਦੀ ਸਾਰੀਆਂ ਵਾਰਦਾਤਾਂ।
ਕਿੰਨੇ ਕਿੰਨੇ ਬੰਦੇ ਸੀ ਸਰ ਜਿਹੜੇ ਤੁਸੀਂ ਇਹ ਗੱਡੀ ਦੇ ਮਾਮਲੇ ਦੇ ਵਿੱਚ ਕਿੰਨੇ ਦੋਸ਼ੀ ਸੀ ਫੜੇ ਗਏ ਨੇ?
ਇਹਦੇ ਵਿੱਚ ਹਜੇ ਤੱਕ ਅਸੀਂ ਜਿਹੜਾ ਮਨਜੀਤ ਸਿੰਘ ਨੂੰ ਰਾਉਂਡ ਅਪ ਕੀਤਾ ਤੇ ਇਹ ਟੋਟਲ ਤਿੰਨ ਬੰਦੇ ਸੀ, ਦੋ ਬੰਦੇ ਅਜੇ ਫੜਨੇ ਪੈਂਡਿੰਗ ਆ, ਪਰ ਜਿਹੜੀ ਟਰੱਕ ਦੀ ਖੋਹ ਹੋਈ ਸੀ ਉਹ ਟਰੱਕ ਅਸੀਂ ਰਿਕਵਰ ਕਰ ਚੁੱਕੇ ਹਾਂ ਜੀ।
ਅੱਛਾ, ਕਿਹੜੀ ਕਿਹੜੀ ਧਾਰਾ ਲੱਗੀ ਹੈ ਇਹਨਾਂ ਤੇ ਹੁਣ?
ਇਹਦੇ ਵਿੱਚ ਅਸੀਂ ਅੰਡਰ ਸੈਕਸ਼ਨ 304 3 ਜਿਮਨ 5 BNS ਸਦਰ ਰਾਏਪੁਰ ਜਿਹੜਾ ਇਹ ਥਾਣਾ ਪਰਚਾ ਹੋਇਆ 85 ਨੰਬਰ ਜੀ।
ਅੱਛਾ, ਜਿਹੜੀ ਜਤਿੰਦਰ ਦੇ ਕੇਸ ਦੀ ਆਪਾਂ ਗੱਲ ਕਰ ਲਈਏ ਕਿ ਉਹਦੇ ਵਿੱਚ ਵੀ ਕਹਿੰਦੇ ਕਿ ਕਿੰਨੇ ਲੋਕ ਸੀ ਉਸ ਕੇਸ ਦੇ ਨਾਲ ਜੁੜੇ ਹੋਏ, ਜਿਹੜੀ ਉੱਥੇ ਹੋਈ ਸੀ ਕੁੱਟਮਾਰ?
ਉਸ ਕੇਸ 'ਚ ਜਿਹੜੀ ਕੇਸ ਤੁਸੀਂ ਗੱਲ ਕਰ ਰਹੇ, ਹੁਣ ਤੱਕ ਅਸੀਂ ਤਿੰਨ ਬੰਦੇ ਰਾਉਂਡ ਅਪ ਕੀਤੇ ਆ ਤੇ ਉਹਦੇ ਵਿੱਚੋਂ ਇੱਕ ਜਿਹੜਾ ਬੰਦਾ ਅਸੀਂ ਨੋਮੀਨੇਟ ਕੀਤਾ ਰੋਹਨ, ਤੇ ਉਹਦੀ ਅਰੈਸਟ ਪੈਂਡਿੰਗ ਆ। ਬਾਕੀ ਉਹਦੀ ਅਰੈਸਟ ਕਲੀਅਰ ਕਰਕੇ ਜਿਹੜੇ ਕੋਈ ਬੰਦਾ ਉਹਦੇ ਨਾਲ ਹੋਇਆ ਤਾਂ ਉਹਨੂੰ ਰਾਉਂਡ ਅਪ ਕੀਤਾ ਜਾਊਗਾ।
ਸੋ thank you ਜੀ, ਤੁਸੀਂ ਆਪਦਾ ਕੀਮਤੀ ਸਮਾਂ ਦਿੱਤਾ। ਸੋ ਇਹ ਸੀ ਜੀ ਆਪਣਾ ਸਦਰ ਥਾਣਾ ਤੋਂ ਗੁਰਸੇਵਕ ਸਿੰਘ ਇੰਚਾਰਜ, ਜਿਨ੍ਹਾਂ ਨਾਲ ਗੱਲਬਾਤ ਕੀਤੀ ਅਤੇ ਉਹਨਾਂ ਦੇ ਸਾਥੀ। ਸੋ ਤੁਸੀਂ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਹਲਕਾ ਰਾਜਪੁਰੇ ਦੀ ਜਿਹੜੀ ਪੁਲਿਸ ਹੈ ਬਹੁਤ ਵਧੀਆ ਤਰੀਕੇ ਨਾਲ ਕੰਮ ਕਰ ਰਹੀ ਹੈ। ਹਾਲਾਂਕਿ ਪੰਜਾਬ ਸਰਕਾਰ ਦੀ ਜੇ ਗੱਲ ਕਰ ਲਈਏ ਯੁੱਧ ਨਸ਼ਿਆਂ ਵਿਰੁੱਧ, ਉਹਨਾਂ ਨੂੰ ਲੈ ਕੇ ਹਰ ਪੱਖੋਂ ਹੀ, ਚਾਹੇ ਕੋਈ ਨਸ਼ੇ ਦੀ ਗੱਲ ਕਰ ਲਈਏ, ਚਾਹੇ ਚੋਰੀ ਦੀ ਗੱਲ, ਡਕੈਤੀ ਦੀ ਗੱਲ ਕਰ ਲਈਏ, ਬਾਖੂਬੀ ਆਪਣਾ ਕੰਮ ਪੰਜਾਬ ਪੁਲਿਸ ਨਿਭਾ ਰਹੀ ਹੈ। ਔਰ 24 ਘੰਟਿਆਂ ਦੇ ਵਿੱਚ ਕਿਸੇ ਵੀ ਕ੍ਰਾਈਮ ਨੂੰ ਲੈ ਕੇ ਅਗਰ ਕੋਈ ਘਟਨਾ ਵਾਪਰਦੀ ਹੈ ਤਾਂ ਪੁਲਿਸ ਆਪਣਾ ਕੰਮ ਕਰਦੇ ਤੇ ਮੁਜਰਮਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਰਹੀ ਹੈ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਸੋ ਆਪਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ Freedom TV ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਪੰਜਾਬ।